ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ 556ਵਾਂ ਪ੍ਰਕਾਸ਼ ਪੁਰਬ ਦਿਹਾੜੇ ਦੀਆਂ ਅੱਜ ਨਗਰ ਮਹਿਮਦਪੁਰ, ਸ਼ਾਦੀਪੁਰ, ਮੂਸਾ ਖੇਲ ਸਾਰੀਆਂ ਹੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਜਿੱਥੇ ਨਗਰ ਦੀਆਂ ਸੰਗਤਾਂ ਨੂੰ ਵਧਾਈਆਂ ਹਨ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ NRI ਵੀਰ, ਬਜ਼ੁਰਗ, ਭੈਣਾਂ, ਯੰਗਸਟਰ NRI ਵੀਰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਨਾਲ ਹੀ ਗੁਰੂ ਦੇ ਚਰਨਾਂ 'ਚ ਅਰਦਾਸ, ਮਹਾਰਾਜ ਸੱਚੇ ਪਾਤਸ਼ਾਹ ਇਸ ਨਗਰ ਦੇ NRI ਵੀਰਾਂ, ਬੱਚਿਆਂ, ਬਜ਼ੁਰਗਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕੱਚਿਆਂ ਬੱਚਿਆਂ ਨੂੰ ਪੱਕਿਆਂ ਕਰਨਾ, ਪੱਕਿਆਂ ਬੱਚਿਆਂ ਦੀਆਂ ਕਮਾਈਆਂ 'ਚ ਵਾਧੇ ਕਰਨੇ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨੀ। ਨਗਰ ਦੀ ਸੰਗਤ, ਗੁਰੂ ਨਾਨਕ ਦੇਵ ਜੀ, ਪਿਛਲੇ ਇੱਕ ਮਹੀਨੇ ਤੋਂ ਤੇਰੇ ਚਰਨਾਂ ਦੇ ਵਿੱਚ, ਪਹਿਲਾਂ ਇਹਨਾਂ ਨੇ 12 ਦਿਨ ਸੁਖਮਨੀ ਸਾਹਿਬ ਦੇ ਜਾਪ ਕੀਤੇ ਹਨ, ਉਪਰੰਤ 13 ਦਿਨ ਪ੍ਰਭਾਤ ਫੇਰੀਆਂ ਕੱਢੀਆਂ ਹਨ। ਨਗਰ ਦੀ ਹਰ ਗਲੀ, ਹਰ ਮੁਹੱਲਾ, ਹਰ ਘਰ ਦੇ ਵਿੱਚ ਜਾ ਕੇ ਅਰਦਾਸ ਕੀਤੀ ਹੈ, ਤੂੰ ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ। ਜਿਸ ਘਰ ਪੁੱਤ ਨਹੀਂ ਪੁੱਤ ਹੋਵੇ, ਜਿਸ ਘਰ ਵੀਰ ਨਹੀਂ ਵੀਰ ਹੋਵੇ, ਇਹੋ ਜਿਹੀਆਂ ਖੁਸ਼ੀਆਂ ਹਰ ਘਰ ਦੇ ਵਿੱਚ ਵਧਾਵੀਂ ਬਾਬਾ ਨਾਨਕਾ। ਤੇਰੇ ਚਰਨਾਂ ਦੇ ਵਿੱਚ ਇਹੀ ਅਰਦਾਸਾਂ ਹਨ। ਜੋ ਵਿਦੇਸ਼ਾਂ 'ਚ ਬੱਚੇ ਕੱਚੇ ਹਨ, ਉਹਨਾਂ ਨੂੰ ਪੱਕਿਆਂ ਕਰਨਾ, ਪੱਕਿਆਂ ਕਮਾਈਆਂ 'ਚ ਵਾਧੇ ਕਰਨੇ, ਇਹਨਾਂ ਨੂੰ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਨਗਰ ਵਾਸਤੇ ਸਾਡੇ NRI ਵੀਰਾਂ ਵੱਲੋਂ ਸੀਵਰੇਜ ਵਾਸਤੇ ਬੇਅੰਤ ਮਾਇਆ ਦੇ ਗੱਫੇ ਭੇਜੇ ਹਨ। ਹੜ੍ਹ ਪੀੜਤਾਂ ਵਾਸਤੇ ਬੇਅੰਤ ਮਾਇਆ ਭੇਜੀ ਹੈ। ਗੁਰੂ ਘਰ ਵਾਸਤੇ ਪ੍ਰਾਪਰਟੀ ਕੁਝ ਖਰੀਦੀ ਸੀ, ਉਹਦੇ ਵਿੱਚ ਵੀ ਸਾਡੇ NRI ਵੀਰਾਂ ਔਰ ਬੱਚਿਆਂ ਨੇ ਬਹੁਤ ਵੱਡਾ ਸਹਿਯੋਗ ਪਾਇਆ ਹੈ। ਇਹਦੇ ਨਾਲ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਗੁਰੂ ਨਾਨਕ ਦੇ ਚਰਨਾਂ ਵਿੱਚ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ। ਸਾਡੇ ਬਹੁਤ ਹੀ ਸਤਿਕਾਰਯੋਗ ਕਰਨੈਲ ਸਿੰਘ ਪੁੱਤਰ ਗਿਆਨ ਸਿੰਘ UK ਤੋਂ ਆ ਕੇ ਹਰ ਸਾਲ ਇੱਥੇ ਕੜ੍ਹੀ ਚੌਲਾਂ ਦੇ ਲੰਗਰ ਲਾਉਂਦੇ, ਹੁਣ ਕੜ੍ਹੀ ਚੌਲਾਂ ਦੇ ਲੰਗਰ ਚੱਲ ਰਹੇ।
ਅੱਜ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਦਿਖ ਰਿਹਾ ਹੈ?
ਅੱਜ ਪਿੰਡ ਦੇ ਵਿੱਚ ਬਹੁਤ ਵਧੀਆ ਇੱਕ ਮਾਹੌਲ ਹੈ। ਦੁਨੀਆ ਦਾ ਠਾਠਾਂ ਮਾਰਦਾ ਇਕੱਠ ਇਹ ਸਾਰਿਆਂ ਨੂੰ ਦਰਸਾ ਰਿਹਾ ਹੈ ਕਿ ਗੁਰੂ ਨਾਨਕ ਨੂੰ ਬਹੁਤ ਸੰਗਤ ਪਿਆਰ ਕਰਦੀ ਹੈ ਔਰ ਦੋਨਾਂ ਨਗਰਾਂ ਦਾ ਬਹੁਤ ਪਿਆਰ ਹੈ ਜੋ
ਕੀ ਮੈਸੇਜ ਦੇਣਾ ਚਾਹੁੰਦੇ ਅੱਜ ਮਹਾਰਾਜ ਦੇ ਪ੍ਰਕਾਸ਼ ਪੁਰਬ ਮੌਕੇ ਤੁਸੀਂ? ਕੀ ਮੈਸੇਜ ਦੇਣਾ ਚਾਹੁੰਦੇ ਸਿੱਖ ਸੰਗਤ ਨੂੰ?
ਮੈਂ ਇਹੋ ਹੀ ਕਹਿਣਾ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਸੰਗਤ ਨੂੰ ਸਾਰਿਆਂ ਨੇ ਆਪਾਂ ਗੁਰੂ ਨਾਨਕ ਦੇ ਲੜ ਲੱਗਣਾ ਹੈ ਔਰ ਇਹਨਾਂ ਦੀਆਂ ਸਾਰੀਆਂ ਖੁਸ਼ੀਆਂ ਆਪਾਂ ਨੇ ਲੈਣੀਆਂ ਹਨ।
ਅੱਜ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਨਾਨਕ ਦੇ ਬਰਥਡੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ 22 ਤਰੀਕ ਤੋਂ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਜੋ ਨਗਰ ਕੀਰਤਨ ਚੱਲ ਰਿਹਾ ਸੀ, ਉਹ ਕੱਲ੍ਹ ਸਮਾਪਤੀ ਹੋਈ ਹੈ। ਔਰ ਉਸ ਤੋਂ ਬਾਅਦ ਅੱਜ ਨਗਰ ਕੀਰਤਨ ਦੀ ਪਿੰਡ ਮਹਿਮਦਪੁਰ ਦੇ ਗੁਰਦੁਆਰਾ ਸਾਹਿਬ ਤੋਂ ਚਾਲੇ ਪੈ ਕੇ ਬੇਅੰਤ ਸੰਗਤਾਂ ਗੁਰੂ ਦੀਆਂ ਬੇਅੰਤ ਸੇਵਾ ਕਰ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਸਾਡੇ ਐਨ ਵੀਰਾਂ ਦਾ ਬਹੁਤ ਬਹੁਤ ਸਹਿਯੋਗ ਹੈ ਸਾਡੇ ਭਰਾਵਾਂ ਦਾ, ਸਾਰਿਆਂ ਦਾ, ਜੋ ਬਾਹਰ ਰਹਿ ਰਹੇ ਹਨ, ਉਹਨਾਂ ਦਾ ਨਗਰ ਦੇ ਨਾਲ ਬਹੁਤ ਪਿਆਰ ਹੈ ਔਰ ਬਹੁਤ ਹੀ ਜੋ ਨਗਰ ਕੀਰਤਨ ਹੈ ਸਾਡੇ ਨਗਰ ਦੇ ਵਿੱਚੋਂ, ਪਿੰਡ ਮਹਿਮਦਪੁਰ ਮੂਸਾ ਖੇਲ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਪ੍ਰਬੰਧਾਂ ਦੇ ਮੁਤਾਬਕ ਸਾਰੀ ਸੰਗਤਾਂ ਦੇ ਨਾਲ, ਪੂਰੀਆਂ ਰੌਣਕਾਂ ਦੇ ਨਾਲ ਚੱਲ ਰਿਹਾ ਹੈ। ਬੇਅੰਤ ਲੰਗਰ ਚੱਲ ਰਹੇ ਹਨ, ਬੇਅੰਤ ਫਰੂਟੀਆਂ ਦੇ ਪ੍ਰਸ਼ਾਦ, ਚਾਵਾਂ ਦੇ ਲੰਗਰ, ਖੀਰ ਦੇ ਪ੍ਰਸ਼ਾਦ, ਹੋਰ ਗੋਸ਼ਤਾਂ ਦੇ ਪ੍ਰਸ਼ਾਦ, ਸਾਡੇ ਨਗਰ ਦੇ ਸਾਰੇ ਭਗਵੰਤੇ ਸੱਜਣਾਂ ਦੇ ਨਾਲ, ਇਹ ਸਾਰਾ ਹੀ ਸਹਿਯੋਗ ਦੇ ਨਾਲ ਗੁਰੂ ਨਾਨਕ ਬਰਥਡੇ ਬੜੇ ਧੂਮ ਧਾਮ ਨਾਲ ਮਨਾ ਰਹੇ ਹਾਂ ਔਰ ਨਗਰ ਕੀਰਤਨ ਨੂੰ ਚਾਲੇ ਪਾ ਰਹੇ ਹਾਂ। ਇੱਥੇ ਹੀ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਿੱਚ ਵਸਦੀਆਂ ਔਰ ਵਿਦੇਸ਼ਾਂ ਦੇ ਵਿੱਚ ਵਸ ਰਹੀਆਂ NRI ਵੀਰਾਂ ਦੇ ਔਰ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਪਿੰਡ ਮਹਿਮਦਪੁਰ ਗੁਰਦੁਆਰਾ ਸਾਹਿਬ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਪਿੰਡ ਗੁਰਦੁਆਰਾ ਮਹਿਮਦਪੁਰ ਸਾਹਿਬ ਤੋਂ ਆਰੰਭ ਹੋਇਆ ਸੀਗਾ। ਵੱਖ-ਵੱਖ ਜਗ੍ਹਾ ਤੋਂ ਨਗਰ ਦੀਆਂ ਪਰਿਕਰਮਾ ਕਰਦੇ ਹੋਏ ਹੁਣ ਮੇਨ ਰੋਡ ਉੱਪਰ ਚਾਲੇ ਪਾਏ ਨੇ। ਇਸ ਤਰ੍ਹਾਂ ਹੀ ਨਗਰ ਕੀਰਤਨ ਦੀ ਜਿਹੜੀ ਆ ਪਰਿਕਰਮਾ ਕਰਦੇ ਹੋਏ ਇਹ ਨਗਰ ਕੀਰਤਨ ਸਰਦਾਰ ਕਮਲਜੀਤ ਸਿੰਘ ਪੁੱਤਰ ਸਰਦਾਰ ਮਹਿੰਦਰ ਸਿੰਘ ਦੇ ਘਰ ਕੋਲੋਂ ਫੇਰ ਵਾਪਸੀ ਕਰਦਾ ਹੋਇਆ ਆਪਣੇ ਨਗਰ ਕੀਰਤਨ ਦੇ ਪੜਾਵਾਂ ਨੂੰ ਪੈਂਦੇ ਨੂੰ ਆਪਣੀ ਸੰਪੂਰਨਤਾ ਦੀ ਤਰਫ ਵਧਾਉਂਦੇ ਹੋਏ ਨਗਰ ਪਿੰਡ ਮਹਿਮਦਪੁਰ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਸੰਪੂਰਨਤਾ ਹੋਏਗੀ। ਮੈਂ ਆਪ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ NRI ਵੀਰਾਂ ਤੇ ਸਮੂਹ ਨਗਰ ਦੀਆਂ ਸੰਗਤਾਂ ਨੂੰ, ਮੂਸਾ ਖੇਲ ਦੀਆਂ ਸੰਗਤਾਂ ਨੂੰ, ਸ਼ਾਦੀਪੁਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਧੰਨ ਧੰਨ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਪਿੰਡ ਮਹਿਮਦਪੁਰ, ਪਿੰਡ ਮੂਸਾ ਖੇਲ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਇਹ ਨਗਰ ਕੀਰਤਨ ਕੱਢ ਰਹੀਆਂ ਹਨ ਤੇ ਹੋਰ ਵੀ ਲੰਗਰ ਬੜੇ ਉਤਸ਼ਾਹ ਨਾਲ ਲਾਏ ਜਾ ਰਹੇ ਹਨ। ਸੋ ਵਾਲਮੀਕ ਭਗਵਾਨ ਵੱਲੋਂ ਵੀ, ਨੌਜਵਾਨ ਸਭਾ ਵੱਲੋਂ ਵੀ ਲੰਗਰ ਲਾਏ ਗਏ ਹਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।